ਜਿਸ ਮਤੇ ਨੂੰ ਮਨਜੋਗ ਖੇਤੀ ਮੰਤਰੀ ਸਾਹਿਬ ਲੈ ਕੇ ਆਏ ਹੈ ਅਸੀਂ ਇਹਦਾ ਪਹਿਲਾਂ ਹੀ ਲਿਖਤੀ ਵਿਰੋਧ ਕਰ ਚੁੱਕੇ ਹਾਂ ਸਾਡੇ ਕੋਲੇ ਇੱਕ ਚਿੱਠੀ ਆਈ ਸੀ ਗਵਰਨਮੈਂਟ ਦੀ ਕਿ ਤੁਸੀਨੀ ਤ੍ਰਿਕ ਤੋਂ ਪਹਿਲਾਂ ਪਹਿਲਾਂ ਇਹਦੇ ਬਾਰੇ ਦੱਸੋ ਇਹਦੇ ਬਾਰੇ ਆਪਣੇ ਵਿਚਾਰ ਦਿਓ ਅਸੀਂ ਉਹ ਵਿਚਾਰ ਵੀ ਡਿਟੇਲ ਚ ਦਿੱਤੇ ਕਿ ਅਸੀਂ ਮੁੱਢੋਂ ਜਿਹਨੂੰ ਕਹਿੰਦੇ ਆਪਾਂ ਇਸ ਤੁਹਾਡੇ ਜਿਹੜੇ ਮਤੇ ਨੂੰ ਰੱਦ ਕਰਦੇ ਹਾਂ ਕਿਉਂਕਿ ਇਹਦੇ ਨਾਲ ਤੁਸੀਂ ਕੁਝ ਨਹੀਂ ਬਦਲ ਰਹੇ ਬਸ ਉਹੀ ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਥੋੜਾ ਜਿਹਾ ਲਫ਼ਜ਼ਾਂ ਦਾ ਹੇਰਫੇਰ ਕਰਕੇ ਫਿਰ ਦੁਬਾਰਾ ਵਾਪਸ ਲੈ ਕੇ ਆ ਰਹੇ ਹੋ ਉਹਨਾਂ ਕਾਲੇ ਕਾਨੂੰਨਾਂ ਦਾ ਤਾਂ ਕੋਈ ਹੱਲ ਹਜੇ ਹੋਇਆ ਹੀ ਨਹੀਂ ਉਹ ਤਾਂ ਹਜੇ ਸਿਰਫ ਤਪੱਸਿਆ ਤੇ ਖੜੀਏ ਗੱਲ ਕਿ ਸ਼ਾਇਦ ਮੇਰੀ ਤਪੱਸਿਆ ਪੂਰੀ ਨਹੀਂ ਹੋਈ ਇਸ ਕਰਕੇ ਇਹ ਕਾਨੂੰਨ ਮੈਂ ਵਾਪਸ ਲੈਣਾ ਪਰ ਕਿਸਾਨੀ ਸੰਘਰਸ਼ ਦੇ ਵਿੱਚ ਲਗਭਗ 800 ਦੇ ਕਰੀਬ ਮੌਤਾਂ ਹੋ ਗਈਆਂ ਪਰ ਉਹਨਾਂ ਦੀ ਤਪੱਸਿਆ ਹਜੇ ਪਤਾ ਨਹੀਂ ਕਿੰਨੀ ਆ ਕਿ ਜਾਨਣਾ ਹੋਰ ਜਿਹੜੀ ਹੈ ਉਹ ਚਾਹੁੰਦੀ ਹੈ ਤੇ ਨਾ ਹੀ ਉਹਨਾਂ ਨੇ ਕੋਈ ਐਮਐਸਪੀ ਤੇ ਗਰੰਟੀ ਦਿੱਤੀ ਹੈ ਦੁਬਾਰਾ ਵੀ ਗਵਰਨਮੈਂਟ ਬਣ ਗਈ ਦੁਬਾਰਾ ਫਿਰ ਦੁਬਾਰਾ ਗੱਲਬਾਤ ਵੀ ਸ਼ੁਰੂ ਹੋ ਗਈ ਪਰ ਐਮਐਸਪੀ ਦੀ ਕੋਈ ਗੱਲ ਨਹੀਂ ਚੱਲ ਰਹੀ ਹਾਂ ਕਿਸਾਨ ਨਿਧੀ ਉਹਦੇ ਚ ਅੱਜ ਐਨੇ ਹਜ਼ਾਰ ਕਰੋੜ ਕਿਸਾਨਾਂ ਦੀ ਜੇਬ ਚਲਾ ਗਿਆ ਉਹਦੇ ਚ ਅੱਜ ਇੰਨੇ ਕਰੋੜ ਚਲਾ ਗਿਆ ਸੋ ਇਹਦੀਆਂ ਗੱਲਾਂ ਚੱਲਦੀਆਂ ਨੇ ਪਰ ਐਮਐਸਪੀ ਦੀ ਗਰੰਟੀ ਕਾਨੂੰਨੀ ਗਰੰਟੀ ਇਹਦੇ ਬਾਰੇ ਕੋਈ ਨਾ ਸੈਸ਼ਨ ਵੀ ਕਾਫੀ ਹੋ ਗਏ ਹੁਣ ਤਾਂ ਪਾਰਲੀਮੈਂਟ ਦੇ ਨਾ ਹੀ ਕੋਈ ਨੇੜੇ ਤੇੜੇ ਬਿੱਲ ਨਾ ਹੀ ਕੋਈ ਐਸਾ ਖਰੜਾ ਨਾ ਹੀ ਕਿਸੇ ਜੁਆਇੰਟ ਪਾਰਲੀਮੈਂਟ ਕਮੇਟੀ ਕੋਲੇ ਕੋਈ ਮਾਮਲਾ ਕਿ ਜੀ ਇਹਦਾ ਕੀ ਕਰੀਏ ਹੁਣ ਅਸਲ ਚ ਜੇ ਥੋੜਾ ਡਿਟੇਲ ਤੇ ਜਾਈਏ ਤਾਂ ਸੈਂਟਰ ਸਰਕਾਰ ਜਿਹੜੀ ਹੈ ਉਹ ਪਤਾ ਨਹੀਂ ਕਿਉਂ ਪੰਜਾਬ ਦੇ ਪ੍ਰਤੀ ਨਫ਼ਰਤ ਦੀ ਭਾਵਨਾ ਰੱਖਦੀ ਹੈ ਜਾਂ ਤਾਂ ਸ਼ਾਇਦ ਉਹਨਾਂ ਨੂੰ ਇਹ ਹੈ ਕਿ ਸਾਨੂੰ ਇਹ ਜਿਤਾਉਂਦੇ ਨਹੀਂ ਜਾਂ ਉਹਨਾਂ ਨੂੰ ਇਹ ਹੈ ਕਿ ਸਾਡੇ ਇੱਥੇ ਚਾਂਸ ਨਹੀਂ ਅਸੀਂ ਤੰਗ ਹੀ ਕਰ ਲਈਏ ਬਸ ਜਾਂ ਫਿਰ ਉਹਨਾਂ ਨੂੰ ਇਹ ਹੈ ਕਿ 21 2014 ਤੋਂ ਲੈ ਕੇ 11 ਸਾਲ ਹੋ ਗਏ ਜੀ ਇੱਕ ਕੋਈ ਫੈਸਲਾ ਵਾਪਸ ਲੈਣਾ ਪਿਆ ਪ੍ਰਧਾਨ ਮੰਤਰੀ ਸਾਹਿਬ ਨੂੰ ਉਹ ਵੀ ਪੰਜਾਬੀਆਂ ਦੇ ਦਬਾਅ ਕਰਕੇ ਲੈਣਾ ਪਿਆ ਜਾ ਫਿਰ ਇਹ ਗੱਲ ਹੁੰਦਕ ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਚ ਹੁੰਦਕ ਰੱਖੀ ਬੈਠੇ ਆ ਕੱਲਾ ਇਹ ਨਹੀਂ ਕਿ ਖੇਤੀ ਦੇ ਮਾਮਲੇ ਚ ਤੰਗ ਕਰਦੇ ਆ ਆਰਡੀਐਫ ਦਾ ਪੈਸਾ ਅਸੀਂ ਜਦੋਂ ਸਰਕਾਰ ਬਣੀ ਤਾਂ ਅਸੀਂ ਮੰਤਰੀ ਸਾਹਿਬ ਕੋਲ ਗਏ ਕਹਿੰਦੇ ਜਦ ਕਾਂਗਰਸ ਕੀ ਸਰਕਾਰ ਸੀ ਤੋ ਉਹਨਾਂ ਦੇ ਮੁੱਖ ਮੰਤਰੀ ਨੇ یہ پیسہ مس یوز کر لیا تھا انڈسپلن آف فائنانس ہوا ہے اس لیے ہم نے یہ پیسہ روک لیا آپ ودھان سبھا میں پہلے یہ متا پاس کرو کہ یہ پیسہ آر ڈی ایف کا صرف رورل ڈیولپمنٹ فنڈ جو ہے وہ رورل ڈیولپمنٹ بھی لگے گا منڈیوں کی نوینی کرن اور پینسٹھ ہزار کلومیٹر کے لگ بھگ سڑکیں ہم نے یہاں پاس کر لیا جی کہ جی پہلا ہو گیا جو ہو گیا ہوں اتان سوچ پاس کر لیا ہون دے دو جی دو چٹھیاں بھی انہوں نے جاری کرتی ہیں کہ تا پیسہ جاری کر دینا ابھی دی چٹھی بھی ادھر پا دی بہت بہت تانبار. پیش گوہل گوئل گے اس ویلے منسٹر پر جدو اسی دوبارہ جایا کریے بھی پیسے دیو جی نہیں جی اس کو کم کریں گے نہیں جی آپ یہ شرطیں مانو ਨੀ ਆਪਕਾ ਜੋ ਮੰਡੀ ਟਕਸਾ ਉਹ ਜ਼ਿਆਦਾ ਹੈ ਟੋਟਲ 6% ਬੰਤਾ ਹੈ ਇਸਕੋ 2% ਤੇ ਲਾਈਏ ਤਾਂ ਅਸੀਂ ਕਿਹਾ ਜੀ 2% ਤੇ ਕਿਵੇਂ ਲਾਈਏ ਤੁਸੀਂ ਸਾਨੂੰ ਬਿਹਾਰ ਨਾਲ ਜਾ ਛੱਤੀਸਗੜ੍ਹ ਨਾਲ ਜਾ ਮੱਧ ਪ੍ਰਦੇਸ਼ ਨਾਲ ਨਾ ਛੋੜੋ ਸਾਨੂੰ ਕੰਪੇਅਰ ਨਾ ਕਰੋ ਉੱਥੇ ਤਾਂ 100-100 150 ਕਿਲੋਮੀਟਰ ਤੇ ਮੰਡੀ ਹੈ ਨਹੀਂ ਸਾਡੇ ਹਰ 2-3 ਕਿਲੋਮੀਟਰ ਬਾਅਦ ਮੰਡੀ ਹੈ ਉੱਥੇ ਦਾ ਕਿਸਾਨ ਕਹਿੰਦਾ ਵੀ ਕੋਈ ਆਵੇ ਮੇਰੀ ਫਸਲ ਚੱਕ ਕੇ ਲੈ ਜਾਏ ਰੇਟ ਮੈਂ ਬਾਰਗੇ ਬਾਰਗੇਨ ਕਰ ਨਹੀਂ ਸਕਦਾ ਜਦੋਂ ਉਹ ਆ ਰਿਹਾ ਮੇਰੇ ਤੇ ਸਾਨ ਕਰ ਰਿਹਾ ਮੇਰੀ ਫਸਲ ਚੱਕ ਲਿਆ ਤੇ ਸਾਡੇ ਇੱਥੇ ਅੱਜਕੱਲ ਇੱਕ ਦਿਨ ਚ ਅਸੀਂ ਵੇਲੇ ਹੋ ਜਾਂਦੇ ਆ ਵੇਚ ਕੇ ਗਾਲਾਂ ਖੁੱਲਦੀ ਈ ਤਲਵਾਈ ਨਾਲ ਸੀਸੀਆ ਸੀਸੀਐਲ ਦਾ ਪੈਸਾ 24 ਘੰਟਿਆਂ ਚ DBT ਹੋ ਜਾਂਦੀ ਕਿਸਾਨ ਦੇ ਖਾਤੇ ਚ ਤੁਸੀਂ ਸਾਨੂੰ ਉਹਨਾਂ ਨਾਲ ਕੋਈ ਯਾਰ ਨਾ ਕਰੋ ਜੀ ਪਰ ਨਹੀਂ ਮੰਨੇ ਸਾਨੂੰ ਕੋਰਟ ਜਾਣਾ ਪਿਆ ਮੇਰੇ ਨਾਲ ਬਜਵਾ ਸਾਹਿਬ ਕਹਰੇ ਸੀ ਕਿ ਸ਼ਾਇਦ ਵਕੀਲ ਛੋਟੇ ਕੀਤੇ ਜਾਂ ਕੋਈ ਇਦਾਂ ਦੇ ਬਿਲਕੁਲ ਇਦਾਂ ਦੀ ਗੱਲ ਨਹੀਂ ਜੀ ਜੋ ਸਪੈਸ਼ਲਿਸਟ ਵਕੀਲ ਨੇ ਉਦੋਂ ਤਾਂ ਸਲਿਸਟਰ ਜੰਨ ਨਾ ਹੁੰਦਾ ਜੀ ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ ਜਾ ਏਜੀ ਨੇ ਆਪਣੇ ਤਿੰਨ ਚਾਰ ਚੇਲੇ ਭੇਜਤੇ ਵਿਚਾਲੇ ਨਾਲ ਇਹਨਾਂ ਦੀ ਘਰ ਚੱਲ ਜੂ ਨਾਲੇ ਕਿ ਅਸੀਂ ਹਾਰ ਨਹੀਂ ਹਾਰਨੇ ਚਲੋ ਕੋਈ ਗੱਲ ਨਹੀਂ ਕਹਿਦਾਂਗੇ ਕੋਰਟ ਨੇ ਐ ਕਰਤਾ ਜਿਵੇਂ ਕਰਤਾ ਉਹ ਕੰਮ ਹੈ ਅਜੇ ਵੀ ਕੇਸ ਚੱਲਦਾ ਅਜੇ ਵੀ ਕੇਸ ਚੱਲਦਾ ਫਿਰ ਗੱਲਾ ਆਰਡੀਐਫ ਨਾ ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟਾਂਗ ਡਾਉਂਦੀ ਹੈ ਜੀ ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ ਛੱਡਦੇ ਨਹੀਂ ਜੀ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਤਿੰਨ ਜਹਾਜ਼ ਉੱਥੋਂ ਆਏ ਤਿੰਨੋਂ ਹੀ ਪੰਜਾਬ ਚ ਆਏ ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਬਾਇਆ ਗੁਜਰਾਤ ਆਈ ਸੀ ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ 에ਅਰ ਸਪੇਸ ਯੂਜ਼ ਨਹੀਂ ਕਰਦੇ ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਉੱਤਰੇ ਨੇ ਅਮਸਾ ਜੇ ਪਹਿਲਾ 에ਅਰਪੋਰਟ ਹੀ ਦੇਖਣਾ ਤਾਂ ਫਿਰ ਬਰੈਂਦਾਬਾਦ ਬਣਦਾ ਸੀ ਹਾਲਾਂਕਿ ਉਹਦੇ ਵਿੱਚ ਗੁਜਰਾਤੀਆਂ ਨਹੀਂ ਜ਼ਿਆਦਾ ਹਰਿਆਣਵੀ ਨੇ ਜ਼ਿਆਦਾ ਮਤਲਬ ਦੋ ਦੋ ਸਰਕਾਰੀ ਹੋ ਗਈ ਇਹਨਾਂ ਦੀ ਆਧੇ ਸਰਕਾਰੀ ਹਰਿਆਣਾ ਤੇ ਗੁਜਰਾਤ ਮਤਲਬ ਕਿ ਖਬਰਾਂ ਆਉਣ ٹائٹلے لگن گیر قرونی پرواسی بھارتیوں کا ایک اور جہاج پہنچا عمر سر بس اینہ کی پڑھتے ہیں لوگ وہ کہنے کے پنجاب دے ہونگے پھر ٹھیک ہے کون پڑھتا ہے نیتھلے بھی کون کنے کی بچے بھی سی وہ دے جیڑا لیٹسٹ آیا وہ دے چودہ بچے سی دس بچے چار بچی ہیں اور چودہ دے چودہ گجرات دے سی ਸਾਡੇ ਜਿਹੜੇ ਆਏ ਨੇ 18 ਤੋਂ 30 ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ ਜਦੋਂ ਮੈਂ ਜਾ ਕੇ ਅੰਮ੍ਰਿਤਸਰ ਵਿਰੋਧ ਕੀਤਾ ਫਿਰ ਥੋੜਾ ਬਹੁਤ ਉਧਰ ਘਾਂਟੀਆਂ ਖੜਕੀਆਂ ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ ਮੈਂ ਕਹਾਂ ਜੀ ਤੁਸੀਂ ਹਿੰਡਲ ਲਾਹੋ 6 ਸੀਕਾ ਸਿਨ ਬੰਗਲਾਦੇਸ਼ ਦੀ ਰਾਸ਼ਟਰਪਤੀ ਆ ਆਪਣੇ ਦੇਸ਼ ਚੋਂ ਭੱਜਦੀ ਹੈ politcal asylum ਵਾਸਤੇ ਭੱਜਦੀ ਹੈ ਉਹ ਵੀ ਫੌਜ ਦਾ ਜਹਾਜ਼ ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਉਹਨਾਂ ਤਾਂ ਤੁਸੀਂ ਹਿੰਡਲ ਲਾ ਰਹੇ ਹੋ ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ ਪੋਲੀਟিক্যাল ਅਸਾਈਲਮ ਵਾਸਤੇ ਤੁਸੀਂ ਹਿੰਦਨ ਦੇ ਏਅਰਪੋਰਟ ਤੇ ਲਾਰੇ ਹੋ ਗਾਜ਼ੀਆਬਾਦ ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲੈ ਕੇ ਹਾਂ ਸਾਡੇ ਨੇ ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਲਿਆ ਰਹੇ ਹੋ ਹੱਥਕੜੀਆਂ ਲਾ ਕੇ ਲਿਆ ਰਹੇ ਹੋ ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ ਮੈਂ ਆਪਣਾ ਜਾਚ ਭੇਜ ਦਿੰਨਾ ਮੈਂ ਆਪਣੇ ਸਿਟੀਜ਼ਨ ਆਪ ਲੈ ਜਾਊਗਾ। ਔਰ ਵਿਡੰਬਨਾ ਦੇਖੋ, ਸੰਯੋਗ ਦੇਖੋ, ਉਸੇ ਵੇਲੇ ਜਫੀਆਂ ਪੈ ਰਹੀਆਂ ਬਾਇਟਾ ਉਸ ਚ। ਮੇਰਾ ਦੋਸਤ 트ੰਪ ਉਧਰੋਂ ਜਫੀ ਪੈ ਰਹੀ ਹੈ। ਉਧਰੋਂ ਬੀੜੇਲਾ ਕਰੀਆਂ। ਉਹ ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਾਦਸੇ ਗੇ। ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਸੇਲਾ ਦੇਣਾ ਚਾਹੁੰਦੇ ਸਾਨੂੰ ਇਹ। ਸਾਡੀਆਂ ਕੁਰਬਾਨੀਆਂ ਦਾ। ਜਾ ਸਾਡੇ ਹਰੀਆ ਕ੍ਰਾਂਤੀਆਂ ਦਾ ਧਰਤੀ ਅਸੀਂ ਆਪਦੀ ਬਰਬਾਦ ਕਰ ਲਈ ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੰਜਾਬ ਜਿਹੜਾ ਪੀਖ ਨਹੀਂ ਮੰਗਦਾ ਪੰਜਾਬ ਆਪਣੇ ਹੱਕ ਮੰਗਦਾ ਨੀਤਾ ਫਿਰ ਸੰਤ ਰਮਦਾਸੀ ਜੀ ਨੇ ਲਿਖਿਆ ਉਹੀ ਹਾਲ ਹੋਣਾ ਗੱਲ ਲੱਗ ਕੇ ਸਿਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ ਤੂੜੀ ਵਿੱਚੋਂ ਪੁੱਤ ਜੱਗਿਆ ਕੱਲੀ ਤੂੜੀ ਰਹਿ ਜੂ ਸਾਡੇ ਕੋਲੇ ਬੋਲ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ ਬੋਲਾਂ ਦਾ ਤਾਂ ਹੈਗਾ ਇਹ ਆ ਆ ਜਿਹੜਾ ਖਰੜਾ ਹੈ ਬੋਲਾਂ ਦਾ ਜੀ ਗਾਣੇ ਸਾਨੂੰ ਦੇ ਦਿਓ ਤੂੜੀ ਤੁਸੀਂ ਰੱਖ ਲਿਓ ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ ਨਹੀਂ ਮੰਨਦੇ ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਬਿਨਾ ਅਸੀਂ ਜਿੱਤ ਜਾਈਏ ਹਰਿਆਣਾ ਜਿੱਤ ਗਏ ਦੇਸ਼ ਜਿੱਤ ਗਏ ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ ਨੂੰ ਫਿਰ ਜੇਪਾ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ ਬੈਠੇ ਮੇਰੇ ਸਾਥੀ ਕਾਂਗਰਸ ਵਾਲੇ ਇਹਨਾਂ ਕੋਲੇ ਇਹ ਤੋਂ ਬਿਨਾ ਕੰਮ ਹੀ ਕੋਈ ਨਹੀਂ ਹੈਗਾ 35 ਮੇਰੇ ਸੰਪਰਕ ਚ ਨੇ 34 ਮੇਰੇ ਬੰਦੇ ਹੋਰ ਕੋਲ ਨੇ 33 ਇਹਨਾਂ ਕੋਲੇ ਨੇ ਇਹ 33 ਤੇ 34 ਚੱਕਰ ਚ ਫਸ ਗਈ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ ਨੈਸ਼ਨਲ ਲੀਡਰ ਨੇ ਉੱਥੇ ਲੈ ਚੱਲੀਏ ਕਦੇ ਉੱਥੇ بہ کے گل کر لی انہوں کی کر رہے ہو نہ یہ سپرک سدھن لگے ہوئے نے آپ سپرک ہے نہیں جدوں کی سہ جدوں کی سہ چکی ہے ادوں لگے لگے لے مہینے نہیں کٹتا بگوت تمام چھ مہینوں بعد کہ سال تو نہیں کٹاؤن یہ جی آپ کہ بیمار بزرگ نو کہ سیال نہیں کٹا فیر کہ ਬਗਿਆ ਲੈ 2 ਸਾਲਾਂ ਚ ਜੋ 2 ਸਾਲ ਹੋ ਗਏ ਦਿੱਲੀ ਦੇ ਇਲੈਕਸ਼ਨਾਂ ਤੋਂ ਅਗਲੇ ਦਿਨ ਬਦਲ ਦੇਣਗੇ ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗੀਆਂ ਬਸ ਥੋੜਾ ਟਾਈਮ ਹੀ ਰਹਿ ਗਿਆ ਕਹਤਾ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੱਗੋ ਬਿਸਤਰੇ ਵਗੈਰਾ ਗੋਲ ਕਰ ਲਾ ਐਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ ਉਹ ਭਾਈ ਆਪਦੀ ਪੀੜੀ ਥਲੇ ਸੋਟਾ ਫੇਰ ਲੋ ਤੀਜੀ ਵਾਰ ਜ਼ੀਰੋ ਆ ਗਈ ਉੱਥੇ ਤੁਸੀਂ ਆਪ ਦੇ ਆਪ ਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਸ assi ਆਏ ਆ ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ ਮੈਂ ਇਹਨੂੰ 14 ਚਿੱਠੀਆਂ ਪਾਈਆਂ ਉਹਨੂੰ 15 ਪਾਈਆਂ ਉਹ ਮਰੇ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦੇ ਰਾਇ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਣਦਾ ਮੈਂ ਡਸਟਬਿਨ 'ਚ ਸੜ ਦੇਣਾ ਉਹਨਾਂ ਨੂੰ ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਮਹਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ 10 10 12 ਵਾਰ ਹੀ ਗਿਆ ਹੁਣ 5 ਸਾਲ ਚ ਮਾਨਾ ਪੁੱਤੋਂ ਪੰਜਾਬ ਚ 10 12 ਵਾਰ ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕਰਾਈਸਿਸ ਹੋ ਗਿਆ ਜਿਵੇਂ ਉਧਰ ਮਾਝੇ ਚ ਜਰੀਲੀ ਸ਼ਰਾਬ ਨਾਲ ਮੌਤਾ ਹੋ ਗਏ ਸੋ ਉੱਥੇ ਗਿਆ ਸੀ ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ ਉੱਥੇ ਮੈਂ ਰਿਖਿਆ ਸੀ ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ مطلب میں ہوں نہیں ڈسکوری چینل تے کہ یہ بھارت کے اتری کھیتروں میں کبھی کبھی دیکھا جاتا ہے اے او نے اے کدے کدے دیکھے بھی آج جو اتھے دیکھا گئے ایک کا کانگرسی ایک کانگرسی آج ادھر بھی لنگیا ہے کمال ہے ادھر نو گئے دیکھو کام ہونا پھر اے تھوڑیاں آپیاں بھئی آپ کے پیڑھی تھے سوٹا پھر ਖੇਤੀ ਦਾ ਇੰਨਾ ਬੁਰਾ ਹਲ ਕਿਉਂ ਹੋਇਆ ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ ਉਸ ਵੇਲੇ ਮੁਖੌਤਰੀ ਕੌਣ ਸੀ ਕੈਪਟਨ ਸਾਹਿਬ ਇੱਕ ਵਾਰ ਵੀ ਨਹੀਂ ਗਏ ਮੇਰੇ ਮੋਦੀ ਨੂੰ ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਭਾਜਪਾ ਇਸਾਂ ਦੀ ਜਨਮ ਦਿਤੀ ਸੀ ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ੍ਹ ਗਏ ਸੀ ਕਾਜੀ ਮਹੀਨਾ ਹੋ ਗਿਆ ਉਸ ਵੇਲੇ ਮਹੀਨਾ ਹੀ ਹੋਇਆ ਸੀ 26 ਨਵੰਬਰ ਨੂੰ ਲੱਗਿਆ ਸੀ ਮੋਰਚਾ ਕਿ ਜੀ ਮਹੀਨਾ ਹੋ ਗਿਆ ਜੀ ਉਹ ਠੰਡ ਚ ਬੈਠੇ ਨੇ ਉਹਨਾਂ ਦਾ ਕੁਝ ਦੇਖ ਲੋ ਮਝਾਲਾ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ ਆ ਦਿੱਲੀ ਜਾਂਦੇ ਰਹੇ ਆਪਣੇ ਆਕਾਮਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ ਇਹਦੇ ਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ ਕੇਜਰੀਵਾਲ ਕੀ ਕਰ ਰਿਹਾ ਹੁਣ ਉਹ ਉੱਥੇ ਇੱਥੇ ਆਉ ਭਗਵਾਨ ਤਬਾਨ ਹੁਣ ਜਲੰਧਰ ਚ ਲੈ ਜਾਉ ਤੇ ਇੰਨਾ ਕੰਮਾਂ ਚ ਕੋਈ ਪੰਜਾਬ ਦਾ ਫਾਇਦਾ ਹੋ ਰੇ ਤੇ ਜੇ ਤੁਸੀਂ ਇੰਨੀ ਲੋਕ ਲਾਈਜ਼ੋਂ ਤੇ ਫਿਰ ਭਪੀਸ਼ ਬਘੇਲ ਮੋਗੇ ਤੋਂ ਆਈ ਉਹ ਉਧਰੋਂ ਲੈੰਦਾ ਲਾ ਕੇ ਤੁਹਾਡੀ ਨੈਸ਼ਨਲ ਪਾਰਟੀ ਆ ਭਾਈ ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ ਇਹਜਾ ਪੂਬੀ ਇਹ ਜਬਗੀਲ ਵੀ ਹਾਰਿਆ ਹੋਇਆ ਜਦੋਂ ਤੁਸੀਂ ਲਿਆਂਦਾ ਹੋਵੇ ਕੋਈ ਜਮਾਨਤ ਜਬਤ ਕਰਾਉਣ ਵਾਲਾ ਇਸ ਤੋਂ ਪਹਿਲਾਂ ਤੁਸੀਂ ਹਰੀਸ਼ रावत ਲਿਆਂਦਾ ਸੀ ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ ਠੀਕ ਹੈ ਨਾ ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ ਮੈਂ ਤੁਹਾਨੂੰ ਸ਼ਰਤ ਲਾ ਕੇ ਇਹਨਾਂ ਤੁਸੀਂ ਸੰਪਰਕ ਦੀ ਗੱਲ ਕਰਦੇ ਹੋ ਤੁਸੀਂ ਲਿਖ ਕੇ ਦੇ ਦਿਓ ਜੇ ਸੱਤ ਤੁਹਾਡੇ ਐ ਐਸੇ ਹਾਊਸ 'ਚ ਸੱਤ ਘੱਟੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ چار پانچ گروپ نے جی ویہاں حال ہے ڈرائیور پہ بول رہے ہیں کوئی پتہ ہی لگ رہا کون کدھر کون کدھر آگیا وہ آگیا نہیں ہوتا چلا گیا نہیں وہ نہیں گیا سی. نی, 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 سے دو نہیں آ گیا پہلے بیر کا چلا گیا نہیں کا آگیا سی ہاں مکڑ مکڑ نہیں وہ مل, ملوکا چلا گیا سی. ਏ ਮੈਂ ਮੈਂ ਉਸ ਮੁੱਦੇ ਤੇ ਗੱਲ ਕਰੂਗਾ ਲੋਕਾ ਚੁਲਿਆਂ ਦੇ ਲੋਕਾ ਚੁਲਿਆਂ ਬੈਠੋ ਸੀਐਮ ਸਾਹਿਬ ਬੋਲ ਰਹੇ ਆ ਉਹਨਾਂ ਨੂੰ ਇੰਟਰਪਟ ਨਾ ਕੀਤਾ ਜਾਵੇ ਬੈਠ ਤੁਹਾਨੂੰ ਮੌਕਾ ਮਿਲੂਗਾ ਤੁਸੀਂ ਤੁਸੀਂ ਬੋਲ ਲਓ ਕੋਈ ਨਹੀਂ ਸੀਐਮ ਸਾਹਿਬ ਤੁਸੀਂ ਮਜ਼ਾਕ ਕਰੇ ਤੁਸੀਂ ਕੰਟੀਨਿਊ ਰੱਖੋ ਜੀ ਤੁਸੀਂ ਕੰਟੀਨਿਊ ਰੱਖੋ ਜੀ ਪ੍ਰਗਟ ਭਾਜੀ ਮੈਨੂੰ ਪਤਾ ਮੈਂ ਤਾਂ ਦਾਅਵਾਵਾਂ ਕਰਦਾ ਤੁਸੀਂ ਵੀ ਲਾਈਨ 'ਚ ਹੋ ਹਣੋ ਕੰਟੀਨਿਊ ਕੰਟੀਨਿਊ ਕੈਪਟਰ ਰਹੂ ਮੈਂ ਕਹਾਂ ਜੀ ਤੁਸੀਂ ਕੈਪਟਰ ਰਹੇ ਹੋ ਤੁਸੀਂ ਕੈਪਟਰ ਰਹੇ ਹੋ ਤੁਹਾਨੂੰ 11 ਦਾ ਇਕੱਠੇ ਕਰਨੇ ਹੁੰਦੇ ਨੇ ਚਲੋ ਇੰਨਾ ਦਾ ਵਧੀਆ ਹੈ 11 ਦੇ ਕੈਪਟਰਲੇ ਦਾ 11ਵਾਂ ਤਾਂ ਤੁਸੀਂ ਆਪ ਹੋ ਮੈਂ ਤਾਂ ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ 11 ਇਕੱਠੇ ਹੋ ਜੀ ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੁਈ ਉਹਨਾਂ ਕੋਲੇ ਠੀਕ ਹੈ ਨਾ ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ ਚਲੋ ਕਾਲੀਰਾਲ ਦਾ ਵਿਚਾਰੇ ਰਹੀ ਨਹੀਂ ਕ੍ਰਿਟਿਸਿਜ਼ਮ ਜੋ ਕਿਹਾ ਤਾਂ ਵਿਚਾਰੇ ਹੁਣ ਕਹਿੰਦੇ ਸਾਡਾ ਹੱਥ ਖੜੇ ਨੇ ਠੀਕ ਹੈ ਨਾ ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤ ਟੁੱਟ ਜਣ ਉਹਦਾ ਪਰ ਕੀ ਕਹਿ ਸਕਦੇ ਆ ਜੀ ਹੁਣ ਹੈ ਨਾ ਅਰਦਾਸ ਸੁਣੀ ਗਈ ਹੈ ਜੀ ਹਾਂ ਜੀ ਅਰਦਾਸ ਸੁਣੀ ਗਈ ਹੈ ਜੀ ਪਤਾ ਨਹੀਂ ਜੀ ਕੀ ਦੀ ਅਰਦਾਸ ਲੱਗੀ ਹੈ ਹੈ ਨਾ ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪ ਦੀਆਂ ਉਹ ਚੀਜ਼ਾਂ ਗਿਣੋ ਜਿੰਨਾ ਕਰਕੇ ਤੁਸੀਂ ਚਲੇ ਗਏ ਸੀ ਤੇ ਤੁਸੀਂ ਉਹਨਾਂ ਚੀਜ਼ਾਂ ਚ ਸੁਧਾਰ ਕਰਕੇ ਦੁਬਾਰਾ ਆ ਜਾਓ ਅਸੀਂ ਕਦੋਂ ਕਹਿੰਦੇ ਲੋਕਤੰਤਰ ਪਰ ਇਹ ਨਹੀਂ ਹੈ ਕਿ ਤੜਕੀ ਉੱਠ ਕੇ ਗਾਲਾਂ ਕੱਢ ਲੋ ਤੜਕੀ ਉੱਠ ਕੇ ਉਹਨੂੰ ਕੁਝ ਕਹਤਾ ਇਹਨੂੰ ਕੁਝ ਕਹਤਾ ਇਹ ਤਾਂ ਕਿਹਾ ਜਾ ਮਟੀਰੀਅਲ ਆ ਗਿਆ ਇਹ ਕੀ ਹੋ ਗਿਆ ਸਾਡੇ ਸਾਹਮਣੇ ਕੌਣ ਬੈਠੇ ਨੇ ਵੀ ਇਸ ਤਿਹ ਜਾ ਮਟੀਰੀਅਲ ਆਂਦੇ ਰੋ ਜਿਹੜੇ ਜਿਹੇ ਹੈਗੇ ਆਮ ਲੋਕਾਂ ਚੋਂ ਆਮ ਘਰਾਂ ਚੋਂ ਠੀਕ ਹੈ ਨਾ ਸਾਡੇ ਕੋਲੇ ਨਹੀਂ ਹੈਗੇ ਸਮਗਲੇ ਜਾਂਦੇ ਪੈਸੇ ਸਾਡੇ ਬਾਪੂ ਤਾਂ ਮਾਸਟਰ ਮੋਟਰ ਰਹੇ ਆ ਸਾਡੇ ਸਮਗਲੇ ਜਾਂਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ ਠੀਕ ਹੈ ਨਾ ਸਾਡੇ ਕੋਲ ਨਹੀਂ ਹੈਗੇ ਨਹੀਂ ਹੈਗੇ ਕੀ ਕਰੀ ਕੋਈ ਗੱਲ ਨਹੀਂ ਪੈਸਾ ਸਭ ਕੁਝ ਨਹੀਂ ਹੁੰਦਾ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਤੇ ਜੇਬ ਨਹੀਂ ਹੁੰਦੀ ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ ਪਰ ਹਾਂ ਕਿਸੇ ਨੂੰ ਠੱਬੀ ਲਾਉਣਾ ਕਿਸੇ ਨੂੰ ਰੋਜ਼ ਨਿਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦੇ ਵਿੱਚ ਕੋਈ ਭਲਾ ਨਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ 50898 ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ ਔਰ ਉਹਦਾ ਵੀ ਕਈ ਵਾਰੀ ਸਾਹ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ ਮੇਰੇ ਕੋਲ ਲੈ ਜਿਓ ਜੀ ਤੇ ਪਿੰਡਾਂ ਚ ਤੁਹਾਨੂੰ ਮਿਲਦੇ ਵੀ ਐ ਹਾਂ ਜੀ ਹਾਂ ਜੀ ਤੁਸੀਂ ਲੈ ਜਾਓ ਸਾਥੋਂ ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ ਉਹਨਾਂ ਨੂੰ ਨੌਕਰੀਆਂ ਮਿਲੀਆਂ ਔਰ 16 ਟੋਲ ਪਲਾਜ਼ੇ ਬੰਦ ਕੀਤੇ 62 ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ ਔਰ ਉਹ ਟੋਲ ਪਲਾਜ਼ੇ ਜਿਹੜੇ ਇੰਨਾ ਇੰਨੇ ਵੇਲੇ ਰਾਇ ਸੀਗੇ ਪੀ ਡਬਲਯੂ ਡੀ ਤੇ ਮਿਨਿਸਟਰ ਸਾਹਿਬ ਦੇ ਸਾਹਮਣੇ ਬੈਠੇ ਨੇ ਸਭ ਤੋਂ ਬਾਅਦ ਆਪਦੇ ਪਿੰਡ ਵਾਲੇ ਪਾਸੇ ਨੂੰ ਰਾਇ ਸੀਗੇ ਨਾਲੇ ਸ਼ਹਿਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀਗੇ ਜਿਹੜੇ ਠੀਕ ਹੈ ਨਾ ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ ਮੇਰੇ ਕੋਲ ਜਿਹੜੀ ਫੈਲ ਆਉਂਦੀ ਹੈ ਚਾਹੇ ਉਹ ਕੈਬਿਨੇਟ ਚ ਆਵੇ ਚਾਹੇ ਮੀਟਿੰਗ ਚ ਆਜੇ ਚਾਹੇ ਹਾਊਸ ਚ ਆਜੇ ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ ਜੇ ਲੋਕਾਂ ਦਾ ਭਲਾ ਹੁੰਦਾ ਮੈਂ ਤਾਂ ਸਾਈਨ ਕਰਾ ਦਿੰਦਾ ਬਸ ਸੋ ਪਬਲਿਕ ਦੀ ਭਲਾਈ ਵਾਸਤੇ ਆਇਆ ਲੋਕਾਂ ਨੇ ਸਾਨੂੰ ਇੱਥੇ ਭੇਜਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹਦੋਂ ਲੋ ਜੀ ਦੇਖ ਲਓ ਇੱਕ ਉਹ ਟੋਲ ਹੀ ਵਜਾਈ ਜਾਂਦਾ ਸੀ ਲੋ ਡੂ ਬੰਡੋ ਕਹਿੰਦੇ ਭਗਵਾਨ ਤੁਮਾਨ ਹਾਰ ਗਿਆ ਮੈਂ ਕਿੱਥੋਂ ਹਾਰ ਗਿਆ ਇਸ ਤੋਂ 92 ਤੋਂ 96 ਹੋ ਗਏ ਤੁਸੀਂ ਆਪਦਾ ਫਿਕਰ ਕਰੋ ਤੁਹਾਡੀ ਜ਼ੀਰੋ ਕਦੋਂ ਟੁੱਟੂ ਉਹ ਜਿਹੜੇ ਜ਼ੀਰੋ ਹੈ ਹੈ ਨਾ ਤੀਜੀ ਵਾਰ ਹੋ ਗਈ ਉਹ ਢੋਲ ਹੀ ਵਜਾਈ ਜਾਂਦੇ ਸੀਗੇ ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ ਗਮੀ ਕਿਹੜੀ ਗੱਲ ਤੇ ਮਨਾਉਣੀ ਹੈ ਹੱਲੇ ਪਏ ਹੋ ਤੁਸੀਂ ਠੀਕ ਹੈ ਨਾ ਉਹੀ ਹੈ ਹੁੰਦਾ ਇਹ ਹੋ ਜਾਂਦਾ ਇੱਕ ਇੱਕ ਉਮਰ ਤੋਂ ਬਾਅਦ ਨਾ ਹੋ ਜਾਂਦਾ ਚੌਂਤੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਹੈ ਨਾ ਉਹ ਮੱਖਾਂ ਭਾਲ ਕੇ ਲੋ ਦਿੰਦੇ ਨੇ ਬੁੜੇ ਨੂੰ ਕਦੇ ਇੱਧਰ ਨੂੰ ਲੰਘ ਜਾਂਦਾ ਗਲੀ ਵਿੱਚ ਕਦੇ ਇੱਧਰ ਨੂੰ ਹੈ ਨਾ ਸੋ ਇਹ ਹਾਲ ਹੈ ਸੋ ਮੈਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤੇ ਹੈ ਇਹ ਅਸੀਂ ਦਿਲੋਂ ਲੈ ਕੇ ਆਇਆ ਕੁਛ ਵੀ ਕਰਨਾ ਪਵੇ ਇਹਦੇ ਵਾਸਤੇ ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂ ਹੀ ਕਰਾਂਗੇ ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ ਕੱਲ ਨੂੰ ਲੋੜ ਪੈ ਗਈ ਤਾਂ ਮੈਂ ਇਹਨਾਂ ਕੋਲੇ ਵੀ ਸਮਪਰਕ ਕਰੂੰਗਾ ਜਿਸ ਤਰ੍ਹਾਂ ਜਿਹਨਾਂ ਸਜੈਸ਼ਨ ਆਏ ਨੇ ਕਿ ਆਪਾਂ ਕੱਠੀ ਹੋ ਕੇ ਜਾ ਸਕਦੇ ਹਾਂ ਸੋ ਕਿਉਂਕਿ ਖੇਤੀ ਜਿਹੜੀ ਹੈ ਮੈਂ ਖੁਦ ਕਿਸਾਨ ਫੈਮਲੀ ਤੋਂ ਆ ਖੇਤੀ ਜਿਹੜੀ ਹੈ ਉਹ ਜਿਵੇਂ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਨਾ ਪੈਂਦੇ ਸੱਪਾਂ ਦੀ ਸਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਵੱਲੋਂ ਮਤਲਬ ਸੱਪਾਂ ਦੀ ਸਰੀ ਤੋਂ ਹੀ ਨੋਟ ਚੱਕਣੇ ਪੈਂਦੇ ਆ ਬਿਜਲੀ ਦਾ ਖੇਤੀ ਦਾ ਸੀ ਕੀਤਾ ਦਿਨੇ ਬਿਜਲੀ ਆਉਂਦੀ ਹੈ ਸਾਰੇ ਪੰਜਾਬ ਨੂੰ ਪੁੱਛ ਲਿਓ ਦਿਨੇ ਜਦੋਂ ਮਰਜ਼ੀ ਜਾ ਕੇ ਸਟਾਟਰ ਦਾ ਸੋਚ ਦੱਬ ਲੋ ਜਿਹੜਾ ਚੱਲ ਪੂਆ ਟਿਊਬਲ ਚੱਲ ਪੂਆ ਅਸੀਂ ਹੁਣ ਤੱਕ ਖਾਲਾਂ ਦਾ ਜਾਲ ਵਿਛਾਰੇ ਹੈ ਪੁਰਾਣੇ ਖਾਲ ਲੱਭ ਕੇ ਜੇ ਉਹ ਖਾਲ ਬਣਦਾ ਤਾਂ ਖਾਲ ਨਹੀਂ ਤਾਂ ਥੱਲੋਂ ਦੀ ਪਾਈਪ ਪਾ ਕੇ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਡਾ ਧਰਤੀ ਵਾਲਾ ਪਾਣੀ ਬਚੇ 14 ਲੱਖ ਟਿਊਬਲ ਜਿਹਦੇ ਚੋਂ 2 4 5 ਲੱਖ ਟਿਊਬਲ ਵੀ ਬੰਦ ਕਰਾਉਣ ਚ ਕਾਮਯਾਬ ਹੋ ਗਏ ਇੱਕ ਪੁੰਨ ਖਟਾਂ ਗਈ ਪਾਣੀ ਨੂੰ ਸਾਡੇ ਪੁੱਣ ਮੰਨਿਆ ਜਾਂਦਾ ਜੀ ਅਸੀਂ ਭਾਈ ਕਨਈਏ ਦੇ ਵਾਰਸਾਂ ਹਾਂ ਜਿਹੜਾ ਦੁਸ਼ਮਣਾਂ ਨੂੰ ਵੀ ਪਾਣੀ ਪੀਂਹਦਾ ਸੀ ਜੇ ਸਾਡੇ ਕੋਲੇ ਆਪਣੇ ਕੋਲੀ ਪਾਣੀ ਨਹੀਂ ਹੋਊਗਾ ਅਸੀਂ ਕੀ ਕਰਾਂਗੇ ਜੀ ਮੇਰੇ ਕੋਲੇ ਆ ਜਾਂਦੇ ਆ ਰੋਜ਼ ਕੋਈ ਨਾ ਕੋਈ ਟਰਬਿਊਨਲ ਆ ਜਾਂਦਾ ਕੋਈ ਨਾ ਕੋਈ ਕੋਈ ਵਾਟਰ ਕਮਿਸ਼ਨ ਆ ਜਾਂਦਾ ਪਾਣੀ ਦਿਜੀਏ ਜੀ ਪਾਣੀ ਮੈਂ ਕਹਾਂ ਜੀ ਗੱਲ ਸੁਣ ਲਓ ਤੁਸੀਂ ਦੇਖਿਓ ਸਤਲੋ ਜੀ ਇੱਕ ਨਾਲਾ ਬਣ ਕੇ ਰਹਿ ਗਿਆ ਪਾਣੀ ਜਿੱਥੇ ਜੇ ਹੈਗਾ ਦੇਖਿਓ ਸੰਨ ਦੱਸਦੇ ਵੀ ਇੱਥੇ ਪਾਣੀ ਦੇਖਿਆ ਸੀ ਉਹ ਤੋ ਬ ਦੇਖਾਂਗੇ ਜਿਵੇਂ ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਪਲੇਨ ਚ ਕਿ ਆਕਸੀਜਨ ਮੇ ਕੈਬਨ ਮੇ ਆਕਸੀਜਨ ਕੀ ਮਾਤਰਾ ਕਮ ਹੋਣੇ ਪਰ ਇਹ ਮਾਸਕ ਆਪਣੇ ਆਪ نیچے ਆ ਜਾਣਗੇ ਲੇਕਿਨ ਪਹਿਲੇ ਆਪਣੇ ਆਪ ਕੋ ਪਹਿਨਾਈਏ ਫਿਰ ਦੂਸਰੋ ਕੀ ਹੈਲਪ ਕਰੇ ਮੈਂ ਪਹਿਲਾ ਸਾਨੂੰ ਤਾਂ ਪਾਣੀ ਦੇ ਦੋ ਬਾਕੀ ਜੇ ਸਾਡੇ ਕੋਲ ਬਚ ਗਈ ਤੁਹਾਨੂੰ ਦੇ ਦਾਂਗੇ ਅਸੀਂ ਠੀਕ ਹੈ ਨਾ ਸੋ ਅਸੀਂ ਪਾਣੀ ਵਾਸਤੇ ਪੰਜਾਬ ਦੀ ਖੇਤੀ ਵਾਸਤੇ ਇੰਡਸਟਰੀ ਵਾਸਤੇ ਐਜੂਕੇਸ਼ਨ ਵਾਸਤੇ ਹੈਲਥ ਵਾਸਤੇ ਸਾਡੀ ਪ੍ਰਾਇੋਰਟੀ ਹੈ 860 ਸਾਡੇ ਮੁਹੱਲਾ ਕਲੀਨਿਕ ਹੋਗੇ ਤੇ ਜੇ ਤੰਦਰੁਸਤੀ ਨਹੀਂ ਰ੍ਹਾਂਗੇ ਤਾਂ ਫਿਰ ਖੇਤੀ ਕਿਵੇਂ ਕਰਾਂਗੇ ਨਰੇਗਾ ਜਿਹੜੀ ਹੈ ਉਹ ਸਕੀਮ ਜਿਹੜੀ ਹੈ ਉਹ ਪਤਾ ਨਹੀਂ ਉਹਦਾ ਕੀ ਹਾਲ ਕਰ ਰੱਖਿਆ ਸੀ ਕੋਈ 15 ਦਿਨ ਕਿਤੇ 20 ਦਿਨ ਨਰੇਗਾ ਚੱਲਦੀ ਸੀ ਤੇ ਅਸੀਂ ਹੁਣ ਨਰੇਗਾ ਦੇ ਵਿੱਚ ਵੱਡੇ ਸੁਧਾਰ ਲੈ ਕੇ ਆ ਰਹੇ ਹਾਂ ਤੇ ਡਰੱਗਸ ਦਾ ਜਿਹੜਾ ਜਿਹੜਾ ਕਲੰਕ ਲੱਗਿਆ ਹੋਇਆ ਹੈ ਟਾਈਮ ਲੱਗ ਜੂਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਅਸੀਂ ਉਹਨੂੰ ਖਤਮ ਕਰਾਂਗੇ ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਜਿਹੜੀ ਹੈ ਉਹ ਆਪਣੇ ਮਨ 'ਚ ਮੱਥਲੋ ਨਾ ਤਾਂ ਫਿਰ ਉਹ ਹੋ ਜਾਂਦੀ ਹੈ ਜੇ ਤੁਹਾਡਾ ਇਰਾਦਾ ਡ੍ਰਿਹੜ ਹੋਵੇ ਤਾਂ ਉਹ ਹੋ ਜਾਂਦੀ ਹੈ ਸੋ ਮੈਂ ਇਸ ਮਤੇ ਦੀ ਪ੍ਰੋੜਤਾ ਵੀ ਕਰਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਲਗਭਗ ਸਰਵਸੰਮਤੀ ਨਾਲ ਹੀ ਸਾਰਿਆਂ ਨੇ ਇਹ ਕਿਹਾ ਕਿ ਮਤਾ ਜਿਹੜਾ ਬਿਲਕੁਲ ਸਹੀ ਹੈ ਆਪਾਂ ਪੰਜਾਬ ਵਾਸਤੇ ਇੱਥੇ ਖੜੇ ਆ ਤੇ ਆਲਰੇਡੀ ਜਵਾਬ ਲਿਖਤੀ ਵੀ ਜਾ ਚੁੱਕਿਆ ਹੈ ਅੱਜ ਵਿਧਾਨ ਸਭਾ ਚੋਂ ਇਹ ਇਹ ਜਿਹੜਾ ਜਵਾਬ ਮਤਾ ਪਾਸ ਹੋ ਕੇ ਇਹ ਵੀ ਭੇਜ ਦਾਂਗੇ ਅਸੀਂ ਉਹਨਾਂ ਨੂੰ ਕਿ ਭਾਈ ਅਸੀਂ ਇਸ ਰਾਜਾਂ ਦੇ ਅਧਿਕਾਰਾਂ ਤੇ ਸੀ ਗਾਕੇ ਨਹੀਂ ਮੰਨਦੇ ਨੇ ਉਹ ਹੌਲੀ-ਹੌਲੀ ਵੱਧਦੇ ਆ ਇਧਰ ਦੀ ਉਧਰ ਦੀ ਉਹਨਾਂ ਨੂੰ ਪਤਾ ਹੈ ਕਿ ਇਧਰੋਂ ਐਜੂਕੇਸ਼ਨ ਵਾਲੇ ਪਾਸੇ ਆ ਜਿਓ एबी एजुकेशन ਵੀ ਸਟੇਟ ਸਬਜੈਕਟ ਹੈ ਹੁਣ ਤੁਸੀਂ ਬਿਜਲੀ ਵਾਲੇ ਪਾਸੇ ਹੋਇਆ ਜੋ ਜਿਹੜਾ ਬਿਜਲੀ ਕਮਿਸ਼ਨ ਬਣਾਉਣ ਲੱਗੇ ਸੀ ਕਿ ਬਿਜਲੀ ਦੇ ਵੀ ਇੱਕੋ ਹੀ ਚੇਅਰਮੈਨ ਹੋਇਆ ਕਰੂਗਾ ਸਾਰੇ ਦੇਸ਼ ਦਾ ਉਧਰਲੇ ਪਾਸੇ ਨੂੰ ਤੁਰੇ ਹੋਏ ਸੀ ਉਹਦਾ ਵਿਰੋਧ ਕੀਤਾ ਠੀਕ ਹੈ ਖੇਤੀਬਾੜੀ ਵਾਲੇ ਪਾਸੋਂ ਇਹ ਤੇ ਸ਼ੁਕਰ ਕਰੋ ਉਹਨਾਂ ਨੇ ਪੁੱਛ ਲਿਆ ਨਹੀਂ ਤਾਂ ਪੁੱਛਦੇ ਹੀ ਨਹੀਂ ਹੈਗੇ ਤਾਂ ਉਹਦਾ ਕਹਿੰਦੇ ਹਾਂ ਵਾਲੇ ਹਾਂ ਕਹੇ ਨਾਂ ਵਾਲੇ ਨਾਂ ਕਹੇ ਹਾਂ ਵਾਲੋਂ ਕੋਈ ਜੀਤੂ ਹਾਂ ਵਾਲਾ ਕੋਈ ਜੀਤੂ ਚਲੋ ਹੋ ਜੀ ਬਿੱਲ ਪਾਸ ਹੋ ਗਿਆ ਪਤਾ ਹੀ ਨਹੀਂ ਲੱਗ ਰਿਹਾ ਦਿੰਦੇ ਉੱਥੇ ਕਿੰਨੇ ਕ ਬਿੱਲ ਪਾਸ ਕਰਤੇ ਵਿਰੋਧੀ ਤੈਨੂੰ ਚਾਕੇ ਬਾਹਰ ਮਾਰੋ ਉਹ ਬਾਹਰ ਨਾਰੇ ਲਾਉਂਦੇ ਰਹਿ ਜਾਂਦੇ ਨੇ ਤੇ ਬੇਲਬਾਸ ਹੋ ਜਾਂਦੇ ਨੇ ਸੋ ਇਹ ਜਿਹੜਾ ਚੱਲ ਰਿਹਾ ਹੈ ਇਹ ਦੇਸ਼ ਵਾਸਤੇ ਕੋਈ ਵਧੀਆ ਫੈਡਰਲ ਸਟਰਕਚਰ ਵਾਸਤੇ ਕੋਈ ਵਧੀਆ ਤਰੀਕਾ ਨਹੀਂ ਹੁਣ ਵੀ ਜਿਹੜਾ ਚੱਲ ਰਿਹਾ ਹੈ ਇੰਟਰਨੈਸ਼ਨਲ ਲੈਵਲ ਤੇ ਕੈਸੀ ਅਮਰੀਕਾ ਦੀਆਂ ਜਿਹੜੀਆਂ ਬਸਤਾਂ ਨੇ ਉਹਨਾਂ ਤੇ ਅਸੀਂ ਟੈਕਸ ਘਟਾ ਰਹੇ ਹਾਂ ਦਬਾਉ ਥੱਲੇ ਆ ਕੇ ਤੇ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਵੇਚ ਨਹੀਂ پا ਰਹੇ ਤੇ ਨਾਲ ਉਹਨਾਂ ਦੇ F35 ਵਰਗੇ ਜਿਨ੍ਹਾਂ ਨੂੰ ਉਹ ਆਪ ਕਹਿ ਚੁੱਕੇ ਨੇ ਕਿ ਕਬਾੜ ਹੈ ਇਹ ਉਹ ਸਾਨੂੰ ਖਰੀਦ ਲੈ ਪੈ ਰਹੇ ਨੇ ਉਹ ਧੱਕੇ ਨਾਲ ਵੇਚ ਦਿਆ ਜੀ ਅਗਲੇ ਕਰ ਗੱਲ ਉਹਨੇ ਤਾਂ ਇੰਵੀਟੇਸ਼ਨ ਕਾਰਡ ਵੀ ਨਹੀਂ ਮਿਲਿਆ ਜੀ ਵਿਜਲ ਸੌਜਕ ਸਮਾਗਮ ਚ ਜਾਇਆ ਹੀ ਏ ਤੇ ਵੈਸੇ ਮੇਰਾ ਦੋਸਤ ਮੇਰਾ ਦੋਸਤ ਹੈ ਦੋਸਤੀਆਂ ਨਹੀਂ ਹੈ ਚਲਦੀਆਂ ਹੁੰਦੀਆਂ ਦੋਸਤ ਦਾ ਮਤਲਬ ਹੁੰਦਾ ਦੋ ਸਤਿ ਹਿੰਦੀ ਦਾ ਫਲਸਫਾ ਸਰ 2-7 ਦੋ ਸਚਾਈਆਂ ਦੋ ਦੋਨੇ ਪਾਸੇ ਸੱਚ ਹੋਵੇ ਤਾਂ ਦੋਸਤ ਹੁੰਦਾ ਨਹੀਂ ਹੋਰ ਅੱਖਰ ਹੈਗੇ ਨੇ ਮਿੱਤਰ ਜਾਣੂ ਜਾਣਕਾਰ ਹੋਰ ਅੱਖਰ ਵੀ ਹੈਗੇ ਨੇ ਪਰ ਦੋਸਤ ਸਿਰਫ ਇੰਨੇ ਕੀ ਹੁੰਦੇ ਆ ਉਂਗਲਾਂ ਤੇ ਗਿਣਨੇ ਜੋਗੇ ਕਿਉਂਕਿ ਦੋਨੇ ਪਾਸੇ ਸਚਾਈ ਚਾਹੀਦੀ ਹੈ ਇੱਕ ਪਾਸੇ ਸਚਾਈ ਹੋਊਗੀ ਇੱਕ ਪਾਸੇ ਸੱਚ ਹੋਊਗਾ ਜਿਆਦਾ دیر ਨਹੀਂ ਚੱਲਨੀ ਫਿਰ ਸੋ ਹਰੇਕ ਨੂੰ ਦੋਸਤ ਕਹਿ ਕੇ ਉਥੇ ਜਿਹੜਾ ਤੇਸ ਦਾ ਪਠਾ-ਵਿਠਾਈ ਜਾਂਦੇ ਆ ਸਭ ਕੁਝ ਵੇਚਤਾ ਕੁਝ ਨਹੀਂ ਰੱਖਿਆ ਇਹ ਜਦੋਂ ਇੱਥੇ ਸਰਕਾਰ ਸੀ ਆ ਮੈਂ ਫੋਰੈਸਟ ਵਾਲਿਆਂ ਨਾਲ ਗੱਲ ਕਰਦਾ ਉਹ ਕਹਿੰਦੇ ਉਹ ਤਾਂ ਵੇਚਤਾ ਜੀ ਮੈਂ ਕਹਿੰਦਾ ਉਹ ਯਾਰ ਉਹ ਨੀਲੋਂ ਵਾਲਾ ਕਹਿੰਦੇ ਉਹ ਤਾਂ ਵੇਚ ਹੀ ਗਏ ਸੀ ਕਾਫੀ ਦਿਨ ਪਹਿਲਾਂ ਵੇਚਤਾ ਸੀ ਸਰਕਾਰ ਨੇ ਤੇ ਮੈਂ ਕਿਹਾ ਹੁਣ ਬਚਿਆ ਕੀ ਆਪਣੇ ਕੋਲੇ ਉਹ ਕਹਿੰਦੇ ਕਾ ਬਚਿਆ ਜੀ ਕਾ ਬਚੇ ਜਾਂ ਕਾ ਬਚੇ ਜੀ ਨਾ ਜੀ ਦੇਖ ਲਓ ਕੀ ਕਰਨਾ ਮੈਂ ਕਿਹਾ ਅਪਡੇਟ ਕਰੀਏ ਟੂਰਿਜ਼ਮ ਨੂੰ ਅਪਡੇਟ ਕਰੀਏ ਠੀਕ ਹੈ ਨਾ ਸੋ ਜਿਹੜੀ ਚੀਜ਼ ਹੈ ਬਾਟੇ ਜਿ ਦਿਖਾ ਕੇ ਵੇਚ ਦਿੰਦੇ ਆ ਪਰ ਇੱਕੋ ਇੱਕ ਸਰਕਾਰ ਹੈ ਤਿੰਨ ਸਾਲਾਂ ਦੇ ਵਿੱਚ ਜਿਨੇ ਜੀਵੀ ਕੇ ਗੋਇੰਦਵਾਲ ਸਾਹਿਬ ਵਾਲਾ 540 ਮੈਗਾਵਾਟ ਦਾ ਪ੍ਰਾਈਵੇਟ ਪਲਾਂਟ ਖਰੀਦਿਆ ਜੀ ਵੇਚਿਆ ਨਹੀਂ ਹੈਗਾ ਔਰ ਉਹਦਾ ਨਾਮ ਸਿਰਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਜਿੱਥੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਕਹਿੰਦੇ ਨੇ ਜਿਹਨੂੰ ਜਿੱਥੇ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਬਿਤਾਈ ਨਾਲ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ ਉਹ ਉੱਥੇ ਅਸੀਂ 540 ਮੈਗਾਵਾਟ ਦਾ ਰਨਿੰਗ ਕੰਡੀਸ਼ਨ 'ਚ ਜਿਹਦੀ ਹਜੇ 25 ਤੋਂ 30 ਸਾਲ ਹਜੇ ਉਹਦੀ ਲਾਈਫ ਪਈ ਹੈ ਔਰ ਅਸੀਂ ਉਹ ਖਰੀਦਿਆ ਔਰ ਬਿਜਲੀ ਸਾਡੇ ਕੋਲੇ ਹੋਰ ਵੱਧ ਹੋਊਗੀ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਿਜਲੀ ਦਾ ਜਿਹੜਾ ਆਉਣ ਵਾਲਾ ਸਮਾਂ ਬਿਜਲੀ ਦਾ ਹੀ ਹੈ ਸੋ ਉਹ ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ ਬਾਕੀ ਦੁਨੀਆ 'ਚ ਜੋ ਹੋਈ ਜਾਂਦਾ ਹੈ ਉਦਾਸਰ ਤਾਂ ਪੰਜਾਬ ਤੇ ਪੈਣੀ ਪੈਣਾ ਕਿਉਂਕਿ ਪੰਜਾਬੀ ਪੂਰੀ ਦੁਨੀਆ ਚ ਰਹਿੰਦੇ ਨੇ ਹੁਣ ਇੱਥੇ ਇੱਕ ਆਪ ਦੇ ਦੋ ਚਾਰ ਜਿਹੜੇ ਉਦਯੋਗਪਤੀ ਨੇ ਉਹ ਉਹਨਾਂ ਉਹਨਾਂ ਦੇ ਕਹੇ ਤੇ ਚੱਲਦਾ ਜਿੱਦਨੂੰ ਕਹਿਣ ਉਹਦਨੂੰ ਜਹਾਜ਼ ਹੱਤ ਲੈਂਦੇ ਨੇ ਤੇ ਉੱਥੇ ਉਹ ਮਸਕ ਆ ਗਿਆ ਉਹ ਤਾਂ ਮੋਦੀ ਨੂੰ ਮਿਲਣ ਆਇਆ ਮੋਢੇ ਦੇ ਜਵਾਬ ਚੱਕੀ ਫਿਰਦਾ ਸੀ ਇੱਕ ਹੈਨਾ ਉਹ ਇੰਨਾ ਕਿ ਸੀਰੀਅਸ ਲੈਂਦੇ ਆ ਸਾਨੂੰ ਉਹਦਾ ਉਹ ਜਵਾਬਾਂ ਨੂੰ ਨਾਲ ਨਹੀਂ ਫਿਰਦਾ ਸੀ ਤੇ ਉਹ ਉਹਦਨੂੰ ਉਹ ਆ ਗਿਆ ਠੀਕ ਹੈ ਨਾ ਉਹ ਉਹ ਪਰਾਮਪਾਲੀ ਕੁਰਸੀ ਤੇ ਬੈਠਾ ਹੁੰਦਾ ਸੋ ਇਹ ਜਿਹੜਾ ਜਿਹੜਾ ਉਦਯੋਗੀਕਰਨ ਹੋ ਗਿਆ ਨਾ ਰਾਜਨੀਤੀ ਦਾ ਜਾਂ ਦੇਸ਼ਾਂ ਦਾ ਵੱਡੇ ਪੱਧਰ ਤੇ ਉਦਯੋਗੀਕਰਨ ਮੈਂ ਜੋ ਮੈਂ ਕਹਿੰਨਾ ਇੰਡਸਟਰੀ ਆਵੇ ਬਿਲਕੁਲ ਆਵੇ ਪਰ ਐਸ ਲੈਵਲ ਤੇ ਨਾ ਹੋਵੇ ਕਿ ਪੰਜ ਸੱਤ ਬੰਦੀ ਰਹਿ ਜਾਣ ਕੰਮ ਸਾਰਿਆਂ ਨੂੰ ਮਿਲਣਾ ਚਾਹੀਦਾ ਕੰਮ ਕਿਉਂਕਿ ਸਿਆਣੇ ਕਹਿੰਦੇ ਆ ਕਿ ਏਕੇ 'ਚ ਬਰਕਤ ਹੈ ਸਾਰੇ ਜਿੱਦ ਦੇ ਸਾਰਾ ਸਮਾਜ ਤਰੱਕੀ ਕਰੂਗਾ ਉਦੋਂ ਆਪਾਂ ਤਰੱਕੀ ਕਰਾਂਗੇ ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਥੱਲੇ ਲਾ ਕੇ ਆਪਾਂ ਆਪ ਤਰੱਕੀ ਕਰ ਜਾਾਂਗੇ ਉਹਦੇ ਨਾਲ ਇੱਕ ਜਣਾ ਦਾ ਤਰੱਕੀ ਕਰ ਜੂਗਾ ਪਰ ਬਾਕੀ ਸਾਰੇ ਜਣੇ ਉਹ ਥੱਲੇ ਰਹਿ ਜਾਣਗੇ ਸੋ ਮੈਂ ਧੰਨਵਾਦ ਕਰਦਾ ਖੇਤੀ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਇਹ ਬਿੱਲ ਜਿਹੜਾ ਇੱਥੇ ਲਿਆਂਦਾ ਤੇ ਮੈਂ ਚਾਹੁੰਨਾ ਨਹੀਂ ਕਿ ਸਰਵਸੰਮਤੀ ਨਾਲ ਇਹਨੂੰ ਪਾਸ ਕੀਤਾ ਜਾਵੇ